ਅੱਜ ਕੱਲ੍ਹ ਵੇ ਪਲ ਪਲ ਵੇ ਤੈਨੂੰ ਵੇਖਦੀਆਂ ਅੱਖੀਆਂ, ਨਾ ਰੋਂਦੀਆਂ ਨੇ ਨਾ ਸੌਂਦੀਆਂ ਨੇ, ਹੋਈਆਂ ਪਾਗਲ ਅੱਖੀਆਂ।
ਸਾਡੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਤੇ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਉਹ ਕਿਤੇ ਨਹੀਂ ਗਏ। ਛੋਟੇ ਭਰਾ ਦੀ ਉਹਨਾਂ ਦੇ ਨਿਊਜ਼ ਆਈ ਤੇ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ। ਇਦਾਂ ਸੀਗਾ ਵੀ ਸਾਡਾ ਵੱਡਾ ਭਾਈ ਜਿਹੜਾ ਗਿਆ ਸੀ ਉਹ ਦੁਬਾਰਾ ਆ ਗਿਆ।
ਕੋਈ ਵੀ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ ਹੈ ਜਾਂ ਕੋਈ ਹੋਰ ਕੰਮ ਨੂੰ ਲੈ ਕੇ, ਜਦੋਂ ਕੋਈ ਨਵਾਂ ਬੰਦਾ ਉਤਰਦਾ ਆ ਹੈ ਨਾ, ਤਾਂ ਦੂਜਿਆਂ ਨੂੰ ਨੁਕਸਾਨ ਤਾਂ ਹੁੰਦਾ ਹੀ ਹੈ, ਕਿਉਂਕਿ ਆਡੀਅੰਸ ਸ਼ਿਫਟ ਹੁੰਦੀ ਹੈ। ਪੰਜਾਬ ਦੇ ਵਿੱਚ ਇੱਦਾਂ ਹੈ ਕਿ ਪੰਜਾਬ ਦੀ ਆਡੀਅੰਸ ਬਹੁਤ ਅੱਛੀ ਹੈ, ਉਹ ਟੈਲੈਂਟ ਦੇਖਦੀ ਹੈ, ਉਹਨੂੰ ਕੋਈ ਮੈਟਰ ਨਹੀਂ ਹੈ ਤੁਸੀਂ ਕੌਣ ਹੋ। ਹੁਣ ਚਮਕੀਲਾ ਸਾਹਿਬ ਨੇ ਹੈ ਨਾ, ਹੁਣ ਜਦੋਂ ਵੀ ਉਹਨਾਂ ਦੇ ਗਾਣੇ ਸੁਣਦੇ ਆ ਤਾਂ ਇੱਦਾਂ ਲੱਗਦਾ ਵੀ ਉਹ ਹੈਗੇ ਆ। ਹੀਰ ਆਖਦੀ ਵੇ ਜੋਗੀਆ ਕਿਉਂ ਝੂਠ ਬੋਲੇ। ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ ਅਤੇ ਉਹਨਾਂ ਦਾ ਸਟਰਗਲ ਬਹੁਤ ਸੀਗਾ, ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਉਹ ਨਹੀਂ ਗਰੋ ਕਰ ਪਾਏ ਇੰਡਸਟਰੀ ਦੇ ਵਿੱਚ। ਕਿਸੇ ਦਿਨ ਇੰਨਾ ਕੰਮ ਕਰਨਾ ਮੈਂ ਕਰਨਾ ਆ ਕਿ ਡੈਡੀ ਜਿੰਨਾ ਡਾਇਰੈਕਟਰਾਂ ਕੋਲ ਜਾਂਦੇ ਆ ਵੀ ਹਨਾ ਮੈਨੂੰ ਕੰਮ ਦਿਓ, ਵੀ ਮੈਂ ਆਪ ਡਾਇਰੈਕਟਰ ਬਣਨਾ ਆ, ਮੈਂ ਲੋਕਾਂ ਨੂੰ ਕੰਮ ਦੇਣਾ ਆ। ਨਾ ਗੋਰੀ ਨਾ ਕਾਲੀਏ ਤੂੰ ਰੰਗ ਦੀ ਥੋੜੀ ਸਾਵਲੀ। ਵੱਧ ਕੇ ਮੈਂ ਆਪਣੇ ਫਾਦਰ ਸਾਹਿਬ ਨੂੰ ਉਹਨਾਂ ਦੀ ਉਹ ਜਗ੍ਹਾ 'ਤੇ ਦਿਖਾਉਣਾ ਚਾਹੁੰਦਾ ਵੀ ਇਹ ਤੁਹਾਡਾ ਸ਼ੌਂਕ ਸੀਗਾ ਅਤੇ ਇਹਨੂੰ ਦੇਖੋ ਤੁਸੀਂ, ਕਿ ਜੇ ਮੈਂ ਕੁਛ ਕਰ ਸਕਦਾ ਥੋੜ੍ਹਾ ਬਹੁਤਾ ਜਿੰਨਾ ਜੋਗਾ ਹੈਗਾ ਮੈਂ, ਤਾਂ ਹਰ ਇੱਕ ਬੰਦਾ ਕਰ ਸਕਦਾ, ਮੈਨੂੰ ਇੱਦਾਂ ਲੱਗਦਾ। ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਸਾਨੂੰ ਠੋਕਰਾਂ ਕਿਉਂ ਮਾਰੇ, ਪਹਿਲਾਂ ਬੜੇ ਦੁੱਖ ਝੱਲੇ। ਜੇ ਤੂੰ ਬਾਤ ਮੁਹੱਬਤ ਦੀ ਪਾਵੇਂ, ਜੇ ਤੂੰ ਬਾਤ ਮੁਹੱਬਤ ਦੀ ਪਾਵੇਂ, ਮੈਨੂੰ ਜ਼ਹਿਰੇ ਇਸ਼ਕ ਕਬੂਲ ਹੈ, ਤੇਰੇ ਸਿਰ ਦੀ Chunni ਅੱਗੇ ਮੇਰਾ ਲਿਖਿਆ ਗਾਇਆ ਸਭ ਫਜ਼ੂਲ ਹੈ। ਸਾਡਿਆਂ ਪਰਾਂ ਤੋਂ ਸਿੱਖੇ ਉੱਡਣਾ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ।
Chunni 2 ਦੇ ਵਿੱਚ ਜਿੱਦਾਂ ਲਿਰਿਕਸ ਦੇ ਗੁੱਤ ਵਿੱਚ ਗੁੰਦਿਆ ਗੁਲਾਬ ਲੱਗਦੀ, ਜਦੋਂ ਲਿਰਿਕਸ ਪੜ੍ਹੇ ਸੀਗੇ, ਪੰਜਾਬ ਨੂੰ ਰੀਪ੍ਰਜੈਂਟ ਕਰ ਰਹੇ ਹੋ ਤੁਸੀਂ, ਪੰਜਾਬੀ ਬੋਲੀ ਨੂੰ ਰੀਪ੍ਰਜੈਂਟ ਕਰ ਰਹੇ ਹੋ, ਕਿਤੇ ਨਾ ਕਿਤੇ ਇਹ ਔਖਾ ਨਹੀਂ ਹੋਇਆ ਸੀਗਾ ਵੀ ਜਿਹੜੇ ਅੱਜ ਕੱਲ੍ਹ ਦੀ ਪੀੜ੍ਹੀ ਆ, ਨਵੇਂ ਬੱਚੇ ਨੇ, ਯੰਗ ਪਰਸਨਸ ਕਹਿ ਸਕਦੇ ਹੋ ਤੁਸੀਂ, ਉਹਨਾਂ ਨੂੰ ਇਹ ਚੀਜ਼ ਸਮਝ ਆਏਗੀ?
ਮੈਨੂੰ ਇੱਦਾਂ ਸੀਗਾ ਵੀ ਹੁਣ ਨਾ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਦਾ ਜੇ ਆਪਾਂ ਕਹਿੰਦੇ ਹਾਂ ਨਾ ਵੀ ਥੋੜ੍ਹਾ ਬੁਰਾ ਪ੍ਰਭਾਵ ਹੈ, ਹੈ ਨਾ, ਕਿਤੇ ਨਾ ਕਿਤੇ ਸੋਸ਼ਲ ਮੀਡੀਆ ਕਰਕੇ ਨਾ ਲੋਕ ਆਪਣਾ ਲਿਟਰੇਚਰ ਨਾਲ ਜੁੜੇ ਆ।
ਕਿਉਂਕਿ ਹੁਣ ਦੇਖਦੇ ਹਾਂ ਆਪਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਸ਼ੇਰੋ ਸ਼ਾਇਰੀਆਂ ਵਾਇਰਲ ਹੁੰਦੀਆਂ, ਉਹ ਸੋਸ਼ਲ ਮੀਡੀਆ ਕਰਕੇ ਆ। ਉਹਦੇ ਕਰਕੇ ਲੋਕ ਹੁਣ ਕਿਤਾਬਾਂ ਨਾਲ ਵੀ ਜੁੜਨ ਲੱਗ ਗਏ। ਸੋਸ਼ਲ ਮੀਡੀਆ ਕਰਕੇ ਬੜਾ ਅਸਰ ਰਿਹਾ ਲੋਕਾਂ 'ਤੇ, ਤਾਂ ਲੋਕ ਲਿਟਰੇਚਰ ਦੇ ਵਿੱਚ ਇੰਟਰਸਟ ਲੈਣ ਲੱਗ ਗਏ, ਸ਼ੇਰੋ ਸ਼ਾਇਰੀਆਂ ਨੂੰ ਪਿਆਰ ਦੇਣ ਲੱਗ ਗਏ ਲੋਕ। ਤਾਂ ਮੈਨੂੰ ਕਿਤੇ ਨਾ ਕਿਤੇ ਲੱਗਿਆ ਵੀ ਹਾਂ, ਲੋਕ ਸਮਝਣਗੇ। ਵੈਸੇ ਪੰਜਾਬ ਹੈ, ਪੰਜਾਬ ਤਾਂ ਪਹਿਲਾਂ ਹੀ ਕਾਫੀ ਸ਼ੁਰੂ ਤੋਂ ਹੀ ਪੋਇਟਰੀ ਨਾਲ ਜੁੜਿਆ ਹੋਇਆ, ਮਿਊਜ਼ਿਕ ਨਾਲ ਜੁੜਿਆ ਹੋਇਆ, ਤਾਂ ਪੰਜਾਬੀਆਂ ਵਾਸਤੇ ਸਮਝਣਾ ਸ਼ਾਇਦ ਔਖੀ ਗੱਲ ਨਹੀਂ ਹੈ, ਸ਼ਾਇਦ ਔਖੀ ਗੱਲ ਨਹੀਂ ਹੈ।
ਅੱਛਾ ਆਕਾਸ਼ ਵੀਰੇ, ਜਿੱਦਾਂ ਤੁਸੀਂ ਗੱਲ ਕੀਤੀ ਸੀ ਤੁਹਾਡੇ ਗਾਣੇ Chunni ਦੇ ਵਾਸਤੇ, ਆਪਾਂ ਯੰਗ ਆਰਟਿਸਟ ਜਦੋਂ ਇੱਕ ਇੰਡਸਟਰੀ ਦੇ ਵਿੱਚ ਪੈਰ ਪਾਉਂਦਾ, ਔਕੜਾਂ ਬਹੁਤ ਆਉਂਦੀਆਂ ਨੇ, ਠੀਕ ਆ, ਅਤੇ ਲੋਕ ਕਹਿ ਰਹੇ ਨੇ ਵੀ ਪੰਜਾਬੀ ਇੰਡਸਟਰੀ ਕਿਤੇ ਨਾ ਕਿਤੇ ਅੱਜ ਕੱਲ੍ਹ ਇੱਕ ਦੂਜੇ ਤੋਂ ਕਾਫੀ ਖਾਰ ਖਾ ਰਹੀ ਹੈ, ਅਤੇ ਤੁਹਾਡੀ ਇਸ ਨੂੰ ਲੈ ਕੇ ਕਿੱਦਾਂ ਦੀ ਰਾਏ ਆ?
ਹਾਂਜੀ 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 ਹਾਂਜੀ। ਬਹੁਤ ਬਹੁਤ। ਹੂੰ ਹੂੰ ਹੂੰ।
ਜਦੋਂ ਤੁਸੀਂ ਇੰਡਸਟਰੀ ਦੇ ਵਿੱਚ ਵਿਚਰਦੇ ਹੋ, ਕੀ ਰਿਸਪੋਂਸ ਆਉਂਦਾ ਬੰਦਿਆਂ ਦਾ?
ਮਤਲਬ ਕਹਿ ਸਕਦੇ ਹਾਂ ਕਿਤੇ ਨਾ ਕਿਤੇ, ਦੇਖੋ ਕੋਈ ਵੀ ਲਾਈਨ ਹੈ, ਕੋਈ ਵੀ ਇੰਡਸਟਰੀ ਹੈ, ਮਿਊਜ਼ਿਕ ਇੰਡਸਟਰੀ ਹੈ ਜਾਂ ਕੋਈ ਹੋਰ ਕੰਮ ਨੂੰ ਲੈ ਕੇ, ਜਦੋਂ ਕੋਈ ਨਵਾਂ ਬੰਦਾ ਉਤਰਦਾ ਆ, ਹੈ ਨਾ, ਤਾਂ ਦੂਜਿਆਂ ਨੂੰ ਨੁਕਸਾਨ ਤਾਂ ਹੁੰਦਾ ਹੀ ਹੈ, ਕਿਉਂਕਿ ਆਡੀਅੰਸ ਸ਼ਿਫਟ ਹੁੰਦੀ ਹੈ। ਤਾਂ ਇਸ ਕਰਕੇ ਜੈਲਸੀ ਫੈਕਟਰ ਤਾਂ ਹੁੰਦਾ ਹੀ ਆ ਲੋਕਾਂ ਦੇ ਵਿੱਚ, ਹੈ ਨਾ। ਬਟ ਪੰਜਾਬ ਦੇ ਵਿੱਚ ਇੱਦਾਂ ਹੈ ਕਿ ਪੰਜਾਬ ਦੀ ਆਡੀਅੰਸ ਬਹੁਤ ਅੱਛੀ ਹੈ, ਉਹ ਟੈਲੈਂਟ ਦੇਖਦੀ ਹੈ, ਉਹਨੂੰ ਕੋਈ ਮੈਟਰ ਨਹੀਂ ਹੈ ਤੁਸੀਂ ਕੌਣ ਹੋ, ਤੁਹਾਡਾ ਹੈ ਨਾ ਉਹ ਕੀ ਹੈ। ਜੇ ਉਹਨਾਂ ਨੂੰ ਤੁਹਾਡਾ ਕੰਟੈਂਟ ਵਧੀਆ ਲੱਗਿਆ ਤਾਂ ਉਹਨਾਂ ਨੇ ਤੁਹਾਨੂੰ ਚੱਕ ਲੈਣਾ, ਤਾਂ ਉਹਨਾਂ ਨੇ ਤੁਹਾਨੂੰ ਪਿਆਰ ਦੇਣਾ ਹੀ ਹੈ। ਬਹੁਤ ਨਵੇਂ ਆਰਟਿਸਟ ਹੈ ਜਿਨ੍ਹਾਂ ਨੂੰ ਪਿਆਰ ਦਿੱਤਾ। ਮਤਲਬ ਪੰਜਾਬ ਦੀ ਆਡੀਅੰਸ ਮੈਨੂੰ ਲੱਗਦਾ ਇੰਡੀਆ ਕੀ ਵਰਲਡ ਦੇ ਵਿੱਚ ਸਭ ਤੋਂ ਬੈਸਟ ਆਡੀਅੰਸ ਪੰਜਾਬ ਦੀ ਹੈ, ਸਭ ਤੋਂ ਬੈਸਟ।
ਤੁਸੀਂ ਆਪਣੇ ਇਸ ਪ੍ਰੈਜ਼ੈਂਟ ਟਾਈਮ ਦੇ ਵਿੱਚ ਕਿੰਨਾ ਕਿੰਨਾ ਨੂੰ ਸੁਣ ਰਹੇ ਹੋ? ਨਵੇਂ ਆਰਟਿਸਟ ਹੋ ਗਏ, ਪੁਰਾਣੇ ਆਰਟਿਸਟ ਹੋ ਗਏ, ਕੌਣ ਕੌਣ ਤੁਹਾਡੇ ਪਸੰਦ ਦਾ ਹੈ?
ਮੈਂ ਤਾਂ ਵੈਸੇ ਸਾਰਿਆਂ ਨੂੰ ਸੁਣਦਾ, ਸਾਰੇ ਵਧੀਆ ਆਰਟਿਸਟ ਨੇ।
ਫਿਰ ਵੀ ਕੋਈ ਇੱਕ ਹੁੰਦਾ ਵੀ ਹਾਂ ਯਾਰ, ਇਹਦੇ ਗਾਣੇ ਰੂਹ ਦੀ ਖੁਰਾਕ ਹੀ ਬਣ ਜਾਂਦੀ ਹੈ ਇੱਕ।
ਮੈਂ ਗਾਣੇ ਸੁਣਦਾ ਹਾਂ ਗੁਰਦਾਸ ਮਾਨ ਸਾਹਿਬ ਦੇ, ਸਰਦੂਲ ਸਿਕੰਦਰ ਜੀ ਦੇ ਅਤੇ ਦਲਜੀਤ।
ਉਹ ਤਾਂ ਸਾਰੇ ਹੀ ਸੁਣ ਰਹੇ ਨੇ, ਉਹ ਤੇ ਅੱਜ ਅੰਬਾਨੀ ਤੱਕ।
ਸਿੱਧੂ ਬਹੁਤ ਸੋਹਣੇ ਆ ਨਾ, ਸਿੱਧੂ ਭਾਜੀ ਦੇ ਬੜੇ ਸੋਹਣੇ ਸੋਹਣੇ ਗਾਣੇ ਆ। ਉਹ ਮੈਨੂੰ ਵੈਸੇ ਉਹਨਾਂ ਦੇ ਜ਼ਿਆਦਾ ਗਾਣੇ, ਉਹਨਾਂ ਦੇ ਰੋਮਾਂਟਿਕ ਗਾਣੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਸਿੱਧੂ ਭਾਜੀ ਦੇ।
ਸਾਡੀ ਮੰਗ ਇੱਦਾਂ ਹੀ ਆਉਂਦੀ ਰਹੇਗੀ।
ਉਹਨਾਂ ਦਾ ਕਿਹੜਾ ਗਾਣਾ ਸੁਣਾਵਾਂ?
ਰੋਮਾਂਟਿਕ ਸਾਰੇ ਗਾਣੇ ਘੈਂਟ ਨੇ, ਅਸ ਗਾਣਾ ਹੋ ਗਿਆ, ਚੂਜ਼ਨ ਹੋ ਗਿਆ, ਉਹਨਾਂ ਦੇ ਸਾਰੇ ਗਾਣੇ ਘੈਂਟ ਨੇ।
ਉਹਨਾਂ ਦਾ ਗਾਣਾ ਕਿਹੜਾ ਸੁਣਾ? ਵੈਸੇ ਉਹਨਾਂ ਦੇ ਗਾਣੇ ਸਾਰੇ ਹੀ ਫੇਵਰੇਟ ਹੈ ਮੇਰੇ, ਉਹਨਾਂ ਦੇ ਗਾਣੇ ਸਾਰੇ ਸੁਣਦਾ ਹੁੰਦਾ ਮੈਂ। ਅੱਜ ਕੱਲ੍ਹ ਵੇ ਪਲ ਪਲ ਵੇ ਤੈਨੂੰ ਵੇਖਦੀਆਂ ਅੱਖੀਆਂ, ਨਾ ਰੋਂਦੀਆਂ ਨੇ ਨਾ ਸੌਂਦੀਆਂ ਨੇ, ਹੋਈਆਂ ਪਾਗਲ ਅੱਖੀਆਂ।
ਬਹੁਤ ਸੋਹਣਾ।
ਉਹ ਬਹੁਤ ਸੋਹਣੇ ਆਰਟਿਸਟ ਨੇ। ਚਲੋ ਹੁਣ ਜਿੱਥੇ ਵੀ ਨੇ, ਵਾਹਿਗੁਰੂ ਉਹਨਾਂ ਨੂੰ ਸ਼ਾਂਤੀ ਦੇਵੇ।
ਮੈਂ ਨਾ ਕਾਫੀ ਬੰਦਿਆਂ ਦੇ ਇੰਟਰਵਿਊ ਸੁਣਦਾ ਹੁੰਨਾ, ਕਈ ਬੰਦੇ ਕਹਿ ਦਿੰਦੇ ਨੇ ਸਾਡੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ, ਤੇ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਉਹ ਕਿਤੇ ਨਹੀਂ ਗਏ, ਉਹ ਸਾਡੇ ਵਿਚਕਾਰ ਹੀ ਨੇ। ਤੇ ਜਦੋਂ ਛੋਟੇ ਭਰਾ ਦੀ ਉਹਨਾਂ ਦੇ ਨਿਊਜ਼ ਆਈ ਤੇ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ।
ਬਿਲਕੁਲ ਬਿਲਕੁਲ
ਇੱਦਾਂ ਸੀਗਾ ਵੀ ਸਾਡਾ ਵੱਡਾ ਭਾਈ ਜਿਹੜਾ ਗਿਆ ਸੀ ਉਹ ਦੁਬਾਰਾ ਆ ਗਿਆ।
ਬਿਲਕੁਲ ਬਿਲਕੁਲ। ਵੈਸੇ ਮੈਨੂੰ ਲੱਗਦਾ ਕਿ ਕਲਾਕਾਰ ਕਦੇ ਨਹੀਂ ਮਰਦਾ ਹੁੰਦਾ। ਹੁਣ ਚਮਕੀਲਾ ਸਾਹਿਬ ਨੇ, ਹੈ ਨਾ, ਹੁਣ ਜਦੋਂ ਵੀ ਉਹਨਾਂ ਦੇ ਗਾਣੇ ਸੁਣਦੇ ਆ ਤਾਂ ਇੱਦਾਂ ਲੱਗਦਾ ਵੀ ਉਹ ਹੈਗੇ ਆ, ਉਹਨਾਂ ਦੀ ਪ੍ਰੈਜ਼ੈਂਸ ਮਹਿਸੂਸ ਹੁੰਦੀ ਹੈ, ਹੈ ਨਾ। ਸਰਦੂਲ ਸਿਕੰਦਰ ਜੀ ਨੇ, ਜਦੋਂ ਉਹਨਾਂ ਦੇ ਗਾਣੇ ਸੁਣੀਦੇ ਆ ਕਦੇ ਇੱਦਾਂ ਫੀਲ ਨਹੀਂ ਹੁੰਦਾ ਵੀ ਉਹ ਗਏ ਆ, ਉਹ ਚਲੇ, ਹੈ ਨਾ, ਜਾ ਚੁੱਕੇ ਆ ਦੁਨੀਆ ਤੋਂ। ਮਤਲਬ ਕਲਾਕਾਰ ਸ਼ਾਇਦ ਨਹੀਂ ਮਰਦਾ ਹੁੰਦਾ ਕਦੇ, ਉਹ ਹਮੇਸ਼ਾ ਲੋਕਾਂ ਦੇ ਦਿਲਾਂ ਦੇ ਵਿੱਚ ਜ਼ਿੰਦਾ ਰਹਿੰਦਾ।
ਗੁਰਦਾਸ ਮਾਨ ਸਾਹਿਬ ਦੀ ਹੀਰ ਗਾਈ ਸੀ ਇੱਕ ਉਹਨਾਂ ਨੇ,
ਕਿੰਨਾ ਨੇ?
ਗੁਰਦਾਸ ਮਾਨ ਸਾਹਿਬ ਨੇ ਹੀਰ ਗਾਈ ਸੀ।
ਹਾਂਜੀ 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 ਹਾਂਜੀ, ਹਾਂ ਹਾਂ।
ਹੋ ਜੇ।
ਹੀਰ ਹੀਰ ਆਖਦੀ ਵੇ ਜੋਗੀਆ ਕਿਉਂ ਝੂਠ ਬੋਲੇ, ਹਾਂ ਕਿ ਜਿਹੜਾ ਗਿਆ ਨੂੰ ਮੋੜ ਲਿਆਵਦਾ ਈ, ਐਸਾ ਕੋਈ ਨਾ ਮਿਲਿਆ ਮੈਂ ਢੂੰਡ ਸਕੀ ਹੋ, ਕਿ ਜਿਹੜਾ ਗਿਆ ਨੂੰ ਮੁੜ ਲਿਆਵਦਾ ਈ।
ਬਹੁਤ ਸੋਹਣਾ ਯਾਰ, ਤੁਹਾਡੀ ਗਾਇਕੀ ਮਾਸ਼ਾਅੱਲਾ ਬਹੁਤ ਸੋਹਣੀ ਹੈ।
ਧੰਨਵਾਦ। ਮੇਰੇ ਤੋਂ ਲਿਰਿਕਸ ਥੋੜ੍ਹੇ ਬਹੁਤੇ ਅੱਗੇ ਪਿੱਛੇ ਹੋ ਗਏ, ਗੁਸਤਾਖੀ ਲਈ ਮਾਫੀ ਦਿਓ। ਤੇ ਮਤਲਬ ਬੜੀਆਂ ਔਖੀਆਂ ਚੀਜ਼ਾਂ ਨੇ, ਮੇਰੇ ਵੱਸ ਦੀ ਨਹੀਂ ਹੈ ਗਾਉਣੀਆਂ।
ਗਾਇਕੀ ਦਾ ਸ਼ੌਂਕ ਕਿਵੇਂ ਪਿਆ ਸੀਗਾ? 10ਵੀਂ ਕਲਾਸ ਤੋਂ ਤੁਸੀਂ ਦੱਸਿਆ ਜਿੱਦਾਂ ਵੀ ਗਾਣਾ ਸਟਾਰਟ ਕਰਤਾ ਸੀਗਾ।
ਮਤਲਬ ਗਾਉਣਾ ਤੇ ਸਕੂਲ ਤੋਂ ਹੀ ਹੋ ਗਿਆ ਸੀਗਾ ਸ਼ੁਰੂ। ਮੇਰੇ ਫਾਦਰ ਸਾਹਿਬ ਗਾਉਂਦੇ ਸੀਗੇ ਅਤੇ ਉਹਨਾਂ ਦਾ ਸਟਰਗਲ ਬਹੁਤ ਸੀਗਾ। ਫਾਈਨੈਂਸ਼ੀਅਲ ਪ੍ਰੋਬਲਮ ਕਰਕੇ ਉਹ ਨਹੀਂ ਗਰੋ ਕਰ ਪਾਏ ਇੰਡਸਟਰੀ ਦੇ ਵਿੱਚ। ਲੇਕਿਨ ਮੈਂ ਫਿਰ ਉਹ ਡੈਡੀ ਦੀ ਚੀਜ਼ਾਂ ਫੀਲ ਕੀਤੀਆਂ, ਹੈ ਨਾ। ਡੈਡੀ ਨੇ ਇਮੋਸ਼ਨਲ ਹੋ ਜਾਣਾ ਵੀ ਯਾਰ ਇੰਨਾ ਕੁਛ ਕੀਤਾ, ਹੈ ਨਾ, ਕਿ ਬਹੁਤ ਕੁਛ ਕੀਤਾ ਡੈਡੀ ਨੇ, ਲੇਕਿਨ ਉਹਨਾਂ ਨੂੰ ਸਕਸੈਸ ਨਹੀਂ ਮਿਲੀ। ਇਹ ਕੋਈ ਜੈਲਸੀ ਫੈਕਟਰ ਕੋਈ ਅੱਗੇ ਨਹੀਂ ਆਉਣ ਦਿੰਦਾ, ਹੋਰ ਘਰ ਦੀਆਂ ਪ੍ਰੋਬਲਮਸ ਵੀ। ਫਿਰ ਉਹ ਮੈਨੂੰ ਬੜੀਆਂ ਡੈਡੀ ਦੱਸਦੇ ਹੁੰਦੇ ਸੀ, ਹੈ ਨਾ, ਇਮੋਸ਼ਨਲ ਹੋ ਕੇ ਜਦੋਂ ਮੈਂ ਛੋਟਾ ਹੁੰਦਾ ਸੀਗਾ। ਫਿਰ ਉਹ ਚੀਜ਼ਾਂ ਮੇਰੇ ਦਿਲ 'ਚ ਘਰ ਜਿਹਾ ਕਰ ਗਈਆਂ। ਮੈਂ ਕਿਹਾ ਯਾਰ ਹੁਣ ਮਿਊਜ਼ਿਕ 'ਚ ਹੀ ਕਰਨਾ ਜੋ ਕਰਨਾ।
ਫਿਰ ਮੈਂ ਬਸ ਲੱਗਿਆ ਹੋਇਆ ਆਪਣੇ ਡੈਡੀ ਜੀ ਦੇ ਸੁਪਨੇ ਨੂੰ ਪੂਰਾ ਕਰਨ। ਛੋਟੀ ਉਮਰ ਤੋਂ ਹੀ ਸੋਚ ਲਿਆ ਸੀ ਕਿ ਕਿਸੇ ਦਿਨ ਇੰਨਾ ਕੰਮ ਕਰਨਾ ਨਾ ਕਰਨਾ ਆ ਕਿ ਡੈਡੀ ਜਿੰਨਾ ਡਾਇਰੈਕਟਰਾਂ ਕੋਲ ਜਾਂਦੇ ਆ ਵੀ ਹਨਾ ਮੈਨੂੰ ਕੰਮ ਦਿਓ, ਵੀ ਮੈਂ ਆਪ ਡਾਇਰੈਕਟਰ ਬਣਨਾ ਆ, ਮੈਂ ਲੋਕਾਂ ਨੂੰ ਕੰਮ ਦੇਣਾ ਆ। ਮਤਲਬ ਮੈਂ ਤਾਂ ਕੌਣ ਹੁੰਦਾ ਕੰਮ ਦੇਣ ਵਾਲਾ, ਦੇਣ ਵਾਲਾ ਤਾਂ ਪਰਮਾਤਮਾ ਹੀ ਹੁੰਦਾ। ਲੇਕਿਨ ਮੈਂ ਉੱਥੇ ਜਾਣਾ ਚਾਹੁੰਦਾ ਸੀ ਜਿੰਨਾਂ ਕੋਲ ਜਾ ਕੇ ਫਾਦਰ ਸਾਹਿਬ ਨੇ ਆਡੀਸ਼ਨਸ ਦਿੱਤੇ, ਵੀ ਮੈਂ ਉਹ ਡਾਇਰੈਕਟਰ ਬਣਨਾ ਆ, ਮਿਊਜ਼ਿਕ ਡਾਇਰੈਕਟਰ ਬਣਨਾ, ਵੀਡੀਓ ਡਾਇਰੈਕਟਰ ਬਣਨਾ ਆ। ਬਸ ਉਹਨਾਂ ਦੇ ਸੁਪਨੇ ਦੇ ਸਦਕਾ ਹੀ ਹੈ ਅਤੇ ਉਹਨਾਂ ਦਾ ਆਸ਼ੀਰਵਾਦ ਸਦਕਾ ਹੀ ਹੈ। ਮੈਂ ਉਦੋਂ ਤੋਂ ਹੀ ਜਰਨੀ ਸ਼ੁਰੂ ਕਰਤੀ ਸੀ ਕਿ ਮੈਂ ਸਟੱਡੀ ਵੀ ਮਿਊਜ਼ਿਕ ਦੇ ਵਿੱਚ ਕਰਨੀ ਹੈ ਅਤੇ ਪ੍ਰੈਕਟੀਕਲੀ ਵਰਕ ਵੀ ਮਿਊਜ਼ਿਕ ਦੇ ਵਿੱਚ ਹੀ ਕਰਨਾ, ਸਿੰਗਿੰਗ ਵੀ ਕਰਨੀ ਹੈ। ਜੇ ਪੈਸੇ ਕਮਾਉਣੇ ਆ ਤਾਂ ਮਿਊਜ਼ਿਕ ਤੋਂ ਹੀ ਕਮਾਉਣੇ ਆ, ਲਾਉਣੇ ਆ ਤਾਂ ਮਿਊਜ਼ਿਕ 'ਤੇ ਹੀ ਲਾਉਣੇ।
ਤੇ ਤੁਸੀਂ ਆਪਦੇ ਡੈਡੀ ਜੀ ਦਾ ਸੁਪਨਾ ਪੂਰਾ ਕੀਤਾ, ਉਹਨਾਂ ਨੂੰ ਵੀਡੀਓ ਦੇ ਵਿੱਚ ਲਿੱਤਾ ਜੀ ਇੱਕ।
ਹਾਂ, ਡੈਡੀ ਮੈਂ ਕੋਸ਼ਿਸ਼ ਕਰਦਾ ਜਿੱਥੇ ਜਿੱਥੇ ਹੈ ਨਾ ਜ਼ਰੂਰਤ ਪੈਂਦੀ ਹੈ, ਮੈਂ ਡੈਡੀ ਜੀ ਨੂੰ ਲੈ ਆਉਂਦਾ ਆਪਣੇ ਗਾਣਿਆਂ ਦੇ ਵਿੱਚ।
ਪੈਸੇ ਬਚਾਉਣ ਵਾਸਤੇ।
ਨਹੀਂ ਨਹੀਂ ਨਹੀਂ,
ਅਸਲ ਦੇ ਵਿੱਚ ਆਉਣੇ ਹੀ ਉਹਨਾਂ ਕੋਲੋਂ ਹੁੰਦੇ ਨੇ।
ਪੈਸੇ ਤਾਂ ਚਲੋ ਹੈ ਨਾ, ਪੈਸੇ ਤਾਂ ਪੈਸੇ ਹੀ ਹੁੰਦੇ ਆ, ਬੰਦਾ ਬਚਾਉਂਦਾ ਹੀ ਆ ਜਿੱਥੋਂ ਬਚਾਉਂਦਾ। ਲੇਕਿਨ ਮੈਨੂੰ ਲੱਗਦਾ ਕਿ ਉਹ ਪੈਸੇ ਕਰਕੇ ਨਹੀਂ ਲਿਆਉਂਦਾ ਮੈਂ ਆਪਣੇ ਫਾਦਰ ਸਾਹਿਬ ਨੂੰ। ਮੇਰੀ ਕੋਸ਼ਿਸ਼ ਹੈ ਕਿ ਮੈਂ ਇਨ ਫਿਊਚਰ ਜੇ ਕੁਛ ਵੱਡਾ ਕਰੂੰਗਾ, ਕੁਛ ਵੀ ਕਰੂੰਗਾ, ਤਾਂ ਆਪਣੇ ਤੋਂ ਵੱਧ ਕੇ ਮੈਂ ਆਪਣੇ ਫਾਦਰ ਸਾਹਿਬ ਨੂੰ ਉਹਨਾਂ ਦੀ ਉਸ ਜਗ੍ਹਾ 'ਤੇ ਦਿਖਾਉਣਾ ਚਾਹੁੰਦਾ ਵੀ ਇਹ ਤੁਹਾਡਾ ਸ਼ੌਂਕ ਸੀਗਾ ਅਤੇ ਇਹਨੂੰ ਦੇਖੋ ਤੁਸੀਂ ਵੀ ਇਹ ਚੀਜ਼ ਹੈ। ਮਤਲਬ ਮੇਰੀ ਕੋਸ਼ਿਸ਼ ਬਸ ਉਹਨਾਂ ਦਾ ਸੁਪਨਾ ਪੂਰਾ ਕਰਨ ਲਈ ਹੀ ਦੌੜ ਹੈ ਮੇਰੀ। ਸ਼ਾਇਦ ਮੇਰਾ ਜ਼ਿਆਦਾ ਇੰਨਾ ਵੱਡਾ ਸ਼ੌਂਕ ਨਹੀਂ ਹੈ ਮਿਊਜ਼ਿਕ। ਹਾਂ, ਮੈਂ ਰੂਹ ਦੀ ਖੁਰਾਕ ਹੈ ਮਿਊਜ਼ਿਕ, ਲੇਕਿਨ ਮੇਰਾ ਅਸਲੀ ਸਟਰਗਲ ਮੇਰੇ ਫਾਦਰ ਸਾਹਿਬ ਦੇ ਸੁਪਨੇ ਨੂੰ ਪੂਰਾ ਕਰਨ ਲਈ ਲੱਗਿਆ ਹੋਇਆ ਮੈਂ।
ਘਰਦਿਆਂ ਦੇ ਵੱਲੋਂ ਸਪੋਰਟ ਮੰਮੀ ਵੱਲੋਂ ਰਹੀ ਹੋਣੀ ਹੈ ਤੁਹਾਨੂੰ।
ਸ਼ੁਰੂ ਸ਼ੁਰੂ ਦੇ ਵਿੱਚ ਡੈਡੀ ਜੀ ਨੇ ਮੈਨੂੰ ਕਿਹਾ ਸੀਗਾ ਕਿ ਰਹਿਣ ਦੇ ਯਾਰ, ਵੀ ਮੈਂ ਇੰਨਾ ਕੁਛ ਕੀਤਾ, ਵੀ ਆਪਣੇ ਵੱਸ ਦਾ ਕੰਮ ਨਹੀਂ ਹੈ ਇਹ, ਹੈ ਨਾ, ਵੀ ਇਹ ਡਾਇਰੈਕਟਰਾਂ ਦੀਆਂ ਫੀਸਾਂ ਕਿੱਥੋਂ ਦੇਵਾਂਗੇ ਆਪਾਂ। ਮੈਂ ਕਿਹਾ ਕੋਈ ਗੱਲ ਨਹੀਂ, ਮੈਨੂੰ ਕਰਨ ਦਿਓ। ਬਹੁਤ ਰੋਕਿਆ ਡੈਡੀ ਨੇ ਕਿ ਕੋਈ ਜੋਬ ਜੂਬ ਲੈ ਲੈ, ਗੌਰਮੈਂਟ ਜੋਬ ਦੀ ਤਿਆਰੀ ਕਰ ਲੈ, ਬਾਹਰ ਭੇਜ ਦਿੰਦੇ ਹਾਂ। ਮੈਂ ਕਿਹਾ ਨਹੀਂ, ਮਿਊਜ਼ਿਕ ਦੇ ਵਿੱਚ ਹੀ ਕਰਨਾ। ਡੈਡੀ ਗੁੱਸਾ ਵੀ ਹੋਏ ਮੇਰੇ ਤੋਂ ਜਦੋਂ ਮੈਂ ਪਟਿਆਲੇ ਆਇਆ, ਅਤੇ ਬਾਅਦ 'ਚ ਫਿਰ ਡੈਡੀ ਇਮੋਸ਼ਨਲੀ ਹੋਏ, ਕਹਿੰਦੇ ਯਾਰ ਮੈਂ ਤਾਂ ਇਹਨੂੰ ਨੈਗੇਟਿਵ ਹੈ ਨਾ ਵਾਈਬ ਦੇ ਕੇ ਭੇਜਤਾ ਵੀ ਤੂੰ ਨਹੀਂ ਕਰਨਾ, ਅਤੇ ਮੈਂ ਧੱਕੇ ਨਾਲ ਚਲਾ ਗਿਆ, ਮੈਂ ਘਰੇ ਵੀ ਨਹੀਂ ਗਿਆ। ਮੈਂ ਕਿਹਾ ਡੈਡੀ ਮੈਂ ਪਟਿਆਲੇ ਹੀ ਰਹਿਣਾ, ਅਤੇ ਡੈਡੀ ਰੁੱਸ ਗਏ, ਕਹਿੰਦੇ ਕਿਉਂ ਫਿਊਚਰ ਖਰਾਬ ਕਰ ਰਿਹਾ। ਫਿਰ ਡੈਡੀ ਇਮੋਸ਼ਨਲ ਵੀ ਹੁੰਦੇ ਆ ਹੁਣ ਵੀ ਯਾਰ ਚਲੋ ਤੁਸੀਂ ਆਪਣਾ ਕੰਮ ਆਪ ਹੀ ਸਿੱਖ ਲਿਆ ਹੈ ਨਾ, ਵੀ ਮੈਂ ਤੁਹਾਨੂੰ ਬੜਾ ਰੋਕਿਆ।
ਬਟ ਹੁਣ ਇਹ ਸਹੀ ਹੈ, ਵਾਹਿਗੁਰੂ ਦੀ ਕਿਰਪਾ ਨਾਲ ਸਭ ਸ਼ੁਕਰ ਹੈ ਮਾਲਕ ਦਾ। ਅਤੇ ਹਾਲੇ ਮੇਰੀ ਦੌੜ ਜਾਰੀ ਹੈ, ਹਾਲੇ ਪਹਿਲਾ ਸਟੈਪ ਹੀ ਹੈ, ਅੱਗੇ ਮੈਂ ਬਹੁਤ ਕੁਛ ਕਰਨਾ ਆ ਹਾਲੇ, ਸਿਰਫ ਬਾਪੂ ਜੀ ਦੇ ਸੁਪਨੇ ਕਰਕੇ।
ਮੰਮੀ ਨਾ ਗੁੱਸੇ ਹੋ ਜਾਣ, ਮੰਮੀ ਬਾਰੇ ਬੋਲੋ ਕਿਤੇ ਕੱਲ੍ਹ ਨੂੰ ਕੁੱਟਿਆ ਹੋਵੇ ਘਰੇ ਜਾਂਦਿਆਂ ਨੂੰ, ਆ ਜਾ ਤੂੰ ਮੇਰੇ ਬਾਰੇ ਕੁਛ ਕਹਿ ਨਹੀਂ।
ਮੰਮੀ ਮੰਮੀ ਆ ਮੇਰੇ, ਮੰਮੀ ਮੇਰੇ ਵੈਸੇ ਗਾਣੇ ਗੁਣੇ ਘੱਟ ਹੀ ਸੁਣਦੇ ਆ, ਬੜੇ ਸਾਊ ਜਿਹੇ, ਹਰਿਆਣੇ ਤੋਂ ਆ ਮੰਮੀ। ਅਤੇ ਉਹਨਾਂ ਨੂੰ ਮੇਰਾ Chunni ਗਾਣਾ ਬੜਾ ਵਧੀਆ ਲੱਗਿਆ ਸੀ, Chunni 2 ਅਤੇ Chunni 1। ਉਹਨਾਂ ਨੇ ਮੇਰੇ ਪਹਿਲੀ ਵਾਰੀ ਕਿਸੇ ਗਾਣੇ ਨੂੰ ਕਿਹਾ ਵੀ ਇਹ ਤੇਰਾ ਗਾਣਾ ਸੋਹਣਾ ਆ। ਵੈਸੇ ਮੇਰੇ ਗਾਣੇ ਸੁਣਦੇ ਨਹੀਂ ਹੈਗੇ, ਉਹ ਕਹਿੰਦੇ ਠੀਕ ਹੈ ਤੇਰਾ ਕੰਮ ਕਰੀ ਚੱਲ, ਕੋਈ ਗੱਲ ਨਹੀਂ, ਮੇਰੇ ਕੋਲ ਨਾ ਆ ਕੇ ਕਰਿਆ ਕਰ। ਲੇਕਿਨ Chunni 1 ਅਤੇ Chunni 2 ਦੀ ਬੜੀ ਤਾਰੀਫ ਕੀਤੀ ਮੰਮੀ ਨੇ ਕਿ ਇਹ ਗਾਣੇ ਸੋਹਣੇ ਆ।
ਅੱਛਾ, ਜਿੱਦਾਂ ਪਿੱਛੇ ਜਿਹੇ ਆਪਾਂ ਪੈਸੇ ਦੀ ਗੱਲ ਕੀਤੀ ਸੀ, ਮੈਂ ਕੱਲ੍ਹ ਸ਼ੋਅ ਕਰਨ ਗਿਆ ਸੀ ਅਤੇ ਮੈਂ ਮੁੰਡੇ ਨੂੰ ਪੁੱਛਿਆ, ਮੈਂ ਕਿਹਾ ਵੀਰੇ ਨਾਂ ਕੀ ਆ ਤੁਹਾਡਾ?
ਅੱਛਾ,
ਕਹਿੰਦਾ ਵੀਰੇ ਮਨੀ। ਮੈਂ ਕਿਹਾ ਫਿਰ ਪੈਸਾ ਪੂਸਾ ਤਾਂ ਵਾਹਵਾ ਹੋਣਾ। ਕਹਿੰਦਾ ਬਸ ਇਕੱਲਾ ਨਾਮ ਹੀ ਆ ਮਨੀ, ਪੈਸਾ ਨਹੀਂ ਹੈਗਾ।
ਸਹੀ ਹੈ।
ਅਤੇ ਅੱਗੇ ਕੀ ਆ ਰਿਹਾ ਤੁਹਾਡਾ? ਅੱਗੇ ਅੱਗੇ ਇਨ ਫਿਊਚਰ ਆਪਾਂ ਕੀ ਕੀ ਸੁਣਨ ਨੂੰ ਮਿਲੇਗਾ ਤੁਹਾਡੇ ਕੋਲੋਂ?
ਇਨ ਫਿਊਚਰ ਕਾਫੀ ਗਾਣੇ ਆ, ਸਾਵਲੇ ਰੰਗ ਤੇ ਗਾਣੇ।
ਸਾਵਲਾ, ਸੌਰੀ ਤੁਹਾਨੂੰ ਮੈਂ ਰੋਕਦਾ, ਸਾਵਲੇ ਰੰਗ ਤਾਂ ਤੁਹਾਡਾ ਯਾਦ ਆਇਆ, ਤੁਹਾਡਾ ਗਾਣਾ ਤੇਰੇ ਸ਼ਹਿਰ, ਉਹਦੇ ਵਿੱਚ ਨਾ ਤੂੰ ਕਾਲੀ ਨਾ ਤੂੰ ਗੋਰੀ, ਰੰਗ ਸਾਵਲੇ ਦੀ ਐ ਤੂੰ।
ਹਾਂਜੀ ਹਾਂਜੀ। ਹਾਂ, ਉਹਨੂੰ ਵੀ ਜਿੰਨਾ ਪਿਆਰ ਮਿਲਿਆ, ਬਹੁਤ ਪਿਆਰ ਮਿਲਿਆ ਲੋਕਾਂ ਤੋਂ।
ਹਾਂ, ਉਹ ਮੇਰਾ ਗਾਣਾ ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ, ਉਹ ਵੀ ਹੋ ਜੇ।
ਨਾ ਗੋਰੀ ਨਾ ਕਾਲੀ ਏ ਤੂੰ, ਰੰਗ ਦੀ ਥੋੜੀ ਸਾਵਲੀ, ਜੱਚ ਜਾਂਦਾ ਏ ਹਰ ਰੰਗ ਤੈਨੂੰ, ਕਾਲਾ ਵੀ ਤੇ ਲਾਲ ਵੀ। ਹੋ ਰੰਗ ਸਾਵਲੇ ਦੇ ਚੱਕਰਾਂ ਚ ਪਾ ਕੇ, ਦਿਲ ਵਾਲੀ ਦਹਿਲੀਜ਼ ਤੇ ਬਿਠਾ ਕੇ, ਤੇ ਅੰਦਰੋਂ ਤੂੰ ਕੁੰਡੀ ਲਾ ਲਈ, ਕੁੰਡੀ ਲਾ ਲਈ। ਹੋ ਤੇਰੇ ਸ਼ਹਿਰ ਦੇ ਬੂਹੇ ਖੜਕਾ ਕੇ, ਤੈਨੂੰ ਲੱਭਿਆ ਹਜ਼ਾਰਾਂ ਘਰ ਜਾ ਕੇ, ਤੂੰ ਦੱਸ ਕਿਹੜੇ ਦੇਸ਼ ਰਹਿ ਗਈ, ਦੇਸ਼ ਰਹਿ ਗਈ।
ਕਿਹੜੇ ਦੇਸ਼?
ਪਤਾ ਨਹੀਂ।
ਹੁਣ ਦੱਸੋ ਤੁਸੀਂ ਆਪਦੇ ਬਾਰੇ ਥੋੜ੍ਹਾ।
ਨਹੀਂ, ਮਤਲਬ ਮੈਂਨੇ ਲਿਖਿਆ ਗਾਣਾ ਹੈ, ਅਵਲ ਹੂਰ ਜੀ ਨੇ ਲਿਖਿਆ।
ਅੱਛਾ, ਇਹ ਵੀ ਉਹਨਾਂ ਦਾ ਹੀ ਆ।
ਹਾਂ,
ਬਹੁਤ ਸੋਹਣਾ ਯਾਰ ਸੱਚੀ, ਇਹ ਮੈਨੂੰ ਪਤਾ ਨਹੀਂ ਸੀਗਾ ਅਵਲੂਰ ਜੀ ਨੇ ਇਹ ਵੀ ਲਿਖਿਆ ਹੋਇਆ।
ਮਤਲਬ Chunni ਤੋਂ ਬਾਅਦ ਮੈਂ ਜਿੰਨੇ ਗਾਣੇ ਕਰ ਰਿਹਾ ਸਾਰੇ ਅਵਲ ਹੂਰ ਜੀ ਦੇ ਕਰ ਰਿਹਾ।
ਹੁਣ ਤੁਸੀਂ ਗੱਲਾਂ ਨਾ ਭਟਕਾਓ ਸਾਨੂੰ, ਦੱਸੋ ਆਪਦੇ ਬਾਰੇ।
ਨਹੀਂ, ਮੇਰਾ ਤਾਂ ਬੜਾ, ਨਹੀਂ ਨਹੀਂ, ਮੇਰਾ ਤਾਂ ਬੜਾ ਬਚਪਨ ਤੋਂ ਲੈ ਕੇ ਹੁਣ ਤੱਕ ਬੜਾ ਉਹ ਜਿੱਦਾਂ ਸਾਵਲੇ ਰੰਗ ਤੋਂ ਲੈ ਕੇ ਇੱਕ ਹੈ ਨਾ, ਹੈ ਨਹੀਂ ਮਿੱਥ ਜਿਹਾ ਵੀ ਜਿਹੜੇ ਜਵਾਕਾਂ ਦਾ ਸਾਵਲਾ ਰੰਗ ਹੁੰਦਾ, ਅਤੇ ਉਹ ਸ਼ੁਰੂ ਤੋਂ ਹੀ ਉਹ ਚੀਜ਼ ਫੇਸ ਕੀਤੀ ਮੈਂ ਸਕੂਲ ਤੋਂ ਲੈ ਕੇ ਕਾਲਜ ਦੇ ਵਿੱਚ ਵੀ ਥੋੜ੍ਹੀ ਥੋੜ੍ਹੀ, ਵੀ ਕੋਈ ਫਰੈਂਡ ਸਰਕਲ ਨਹੀਂ ਰਿਹਾ।
ਕਿਹੜੇ ਸ਼ਹਿਰ ਦੀ ਹੈ?
ਤੇ ਉੱਧਰਲੇ ਪਾਸੇ ਤਾਂ ਮੈਂ ਬਿਲਕੁਲ ਨਹੀਂ ਸੀ, ਧਿਆਨ ਵੀ ਨਹੀਂ ਗਿਆ ਮੇਰਾ। ਸ਼ੁਰੂ ਤੋਂ ਹੀ ਸੀਗਾ ਵੀ ਮੈਂ ਜਿਹੜੀ ਮੇਰੀ ਫੀਲਿੰਗਸ ਸੀਗੀਆਂ ਹੈ ਨਾ, ਤਾਂ ਮੈਂ ਉਹ ਬਸ ਲਿਖਦਾ ਹੁੰਦਾ ਸੀ। ਕੋਈ ਖਾਸ ਦੋਸਤ ਨਹੀਂ ਸੀ ਸਕੂਲ ਦੇ ਵਿੱਚ। ਉਹ ਤਾਂ ਚਲੋ ਇੱਥੇ ਕਾਲਜ ਦੇ ਵਿੱਚ ਆ ਕੇ ਥੋੜ੍ਹੀ ਜੂਨ ਸੁਧਰੀ ਮੇਰੀ, ਵਧੀਆ ਸਰਕਲ ਬਣਿਆ। ਯੂਨੀਵਰਸਿਟੀ ਦੇ ਵਿੱਚ ਆ ਕੇ ਬਹੁਤ ਵਧੀਆ ਯਾਰ ਦੋਸਤ ਮਿਲੇ। ਮਤਲਬ ਉੱਧਰ ਕਦੇ ਧਿਆਨ ਹੀ ਨਹੀਂ ਗਿਆ, ਨਾ ਕਦੇ ਉੱਦਾਂ ਦਾ ਸਰਕਲ ਬਣਿਆ।
ਫਿਰ ਅਸੀਂ ਨਾ ਪੁੱਛੇ ਤੁਹਾਨੂੰ ਮੁਹੱਬਤਾਂ ਦੇ ਸਵਾਲ।
ਨਹੀਂ, ਇਹ ਮੇਰੀ ਲਾਈਫ ਦੇ ਵਿੱਚ ਹੈ ਹੀ ਨਹੀਂ ਯਾਰ।
ਗਾਣੇ ਤੇ ਗਾ ਰਹੇ ਹੋ ਤੁਸੀਂ।
ਇਹੋ ਜਿਹੀ ਚੀਜ਼ਾਂ ਨਾ, ਮੁਹੱਬਤ ਵਗੈਰਾ ਸੋਹਣੇ ਸੋਹਣੇ ਮੁੰਡਿਆਂ ਲਈ ਹੁੰਦੀਆਂ, ਸਾਡੇ ਵਰਗੇ ਸਾਵਲੇ ਰੰਗ।
ਨਾ ਸਾਡੇ ਵਾਸਤੇ ਵੀ ਨਹੀਂ ਹੋਈ, ਚਾਹੇ ਮੈਂ ਸੋਹਣਾ ਨਹੀਂ ਹੈਗਾ।
ਤੁਸੀਂ ਤਾਂ ਨਹੀਂ, ਇਸ ਤੋਂ ਉੱਤੇ ਕੀ ਹੋਊਗਾ ਯਾਰ? ਐਡੀਆਂ ਸੋਹਣੀਆਂ ਤੁਹਾਡੀਆਂ ਅੱਖਾਂ, ਲਸ਼ ਲਸ਼ ਕਰਦਾ ਤੁਹਾਡਾ ਰੰਗ।
ਇਹ ਪਤਾ ਕਿਉਂ ਕਹਿੰਦਾ ਹੁੰਦਾ ਮੈਂ ਜਾਣ ਕੇ, ਸਾਡੀ ਕੋਈ ਤਾਰੀਫ ਕਰਦਾ ਨਹੀਂ ਹੁੰਦਾ ਸਾਹਮਣੇ ਵਾਲਾ, ਫਿਰ ਮੈਂ ਜਾਣ ਕੇ ਕਹਿੰਦਾ ਹੁੰਦਾ ਵੀ ਆਹ ਗੱਲ ਕਹਿ ਦੀ, ਕੀ ਪਤਾ ਤਾਰੀਫ ਹੋ ਜੇ।
ਬਿਲਕੁਲ ਬਿਲਕੁਲ, ਇਹ ਵੀ ਰੱਬ ਦੀ ਨਿਆਮਤ ਹੁੰਦੀ ਹੈ ਨਾ ਹੁਸਨ ਦੇਣਾ। ਹੁਣ ਉਹੀ ਗੱਲ ਹੈ ਕਿ ਤੁਹਾਡੇ ਕਰਮਾਂ 'ਚ ਤਾਂ ਬਹੁਤ ਇਸ਼ਕ ਹੋਣਾ, ਇਹ ਤੁਸੀਂ ਝੂਠ ਕਹਿ ਰਹੇ ਹੋ, ਕਿਉਂਕਿ ਇਹ ਇਸ਼ਕ ਵੀ ਰੰਗ ਰੂਪ ਦੇਖ ਕੇ ਹੀ ਕਰਦੇ ਆ ਲੋਕੀ, ਦਿਲ ਬਾਅਦ 'ਚ ਦੇਖਦੇ ਆ।
ਨਾ ਜੀ ਨਾ, ਅੱਜ ਕੱਲ੍ਹ ਕਹਿੰਦੇ ਤੇ ਸੀਰਤਾਂ ਦੇਖ ਕੇ ਨੇ,
ਉਹ ਕਹਿੰਦੇ ਆ ਨਾ,
ਕਹਿਣ ਦੇ ਵਿੱਚ ਹੀ ਅੱਜ ਕੱਲ੍ਹ।
ਕਹਿੰਦੇ ਉਹ ਵੀ ਕਹਿੰਦੇ ਆ ਨਾ ਵੀ ਆਪਣਾ ਫਸਟ ਇੰਪ੍ਰੈਸ਼ਨ ਹੈ ਨਾ, First impression ਤੁਹਾਡੀ ਲੁੱਕ ਤੋਂ ਹੀ ਹੁੰਦਾ, ਅਤੇ ਉਹ ਲੁੱਕ ਦੇਖ ਕੇ ਹੀ ਸਾਰਾ ਫਸਟ ਇੰਪ੍ਰੈਸ਼ਨ ਜਾਂਦਾ।
Is your last impression.
ਲੁੱਕ ਫਿਰ ਸਾਡੀ ਹੁਣ ਬਸ ਠੀਕ ਹੀ ਹੈ।
ਅੱਛਾ, ਗਾਣਾ ਸੁਣਾਓ ਤੁਹਾਡਾ ਆਪ ਦਾ ਲਿਖਿਆ ਹੋਇਆ।
ਮੇਰਾ ਆਪ ਦਾ ਲਿਖਿਆ ਹੋਇਆ ਗਾਣਾ ਮੈਂ ਹਾਲੇ ਨਾ ਹੀ ਸੁਣਾਵਾਂ ਆਪਣੇ ਲਿਖੇ ਹੋਏ ਗਾਣੇ,
ਨਾ ਫਿਰ ਕੀ ਆ।
ਮਤਲਬ ਮੈਂ ਇਨ ਫਿਊਚਰ ਸਰਪ੍ਰਾਈਜ਼ ਦਊਂਗਾ ਵੀ ਮੇਰਾ ਇਹ ਵੀ ਜੋਨਰ ਹੈਗਾ, ਉਹ ਹਾਲੇ ਮੈਂ ਸੁਣਾਉਣਾ ਨਹੀਂ ਚਾਹੂੰਗਾ।
ਇਹ ਫਿਲਮ ਵਾਲਿਆਂ ਵਾਂਗੂ ਨਾ, ਜਿੱਦਾਂ ਕਦੇ ਅਸੀਂ ਫਿਲਮ ਵਾਲਿਆਂ ਕੋਲ ਜਾਂਦੇ ਹਾਂ ਅਤੇ ਉਹਨਾਂ ਨੂੰ ਕਹਿ ਦਿੰਦੇ ਹਾਂ ਵੀ ਤੁਹਾਡੇ ਫਿਲਮ ਬਾਰੇ ਦੱਸੋ, ਨਹੀਂ ਫਿਰ ਕਹਿੰਦੇ ਸਾਡਾ ਪੈਸੇ ਲਾਏ ਦਾ ਕੀ ਫਾਇਦਾ ਹੋਇਆ ਜੇ ਤੁਸੀਂ ਦੇਖਣੇ ਸਾਡੇ ਸੁਣਨਾ ਹੀ ਸਾਡੇ ਕੋਲੋਂ, ਦੇਖੋ ਕਹਿੰਦੇ।
ਨਹੀਂ, ਮੈਂ ਸਰਪ੍ਰਾਈਜ਼ ਹੀ ਦਊਂਗਾ ਉਹ। ਮਤਲਬ ਹੁਣ ਇਹ ਟਰੈਕਸ ਆਉਣੇ ਆ ਬਲਹੂਰ ਜੀ ਦੇ, ਉਹੀ ਕਰ ਰਿਹਾ ਫਿਲਹਾਲ, ਅਤੇ ਕੋਸ਼ਿਸ਼ ਕਰੂੰਗਾ ਮੈਂ ਆਪਣੇ ਗਾਣੇ ਵੀ ਬਹੁਤ ਜਲਦੀ ਲੈ ਕੇ ਆਵਾਂ। ਉਹ ਡਿਫਰੈਂਟ ਵਾਈਬ ਹੈ ਬਿਲਕੁਲ।
ਸਰਦੂਲ ਸਾਹਿਬ ਦੀ ਤੁਸੀਂ ਗੱਲ ਕੀਤੀ, ਮੈਂ ਸਰਦੂਲ ਸਾਹਿਬ ਦਾ ਵੀ, ਮੈਂ ਵੀ ਬਹੁਤ ਵੱਡਾ ਫੈਨ ਹਾਂ, ਅਤੇ ਸਰਦੂਲ ਸਾਹਿਬ ਦਾ ਕੋਈ ਇੱਕ ਗਾਣਾ ਹੋ ਜੇ ਅਤੇ ਉਸ ਤੋਂ ਬਾਅਦ ਇੱਕ ਗਾਣਾ ਫਿਰ ਸਾਡੇ ਗੁਰਪ੍ਰੀਤ ਵੀਰੇ ਦਾ ਫੇਵਰੇਟ, ਕੋਈ ਵੀ ਜੋ ਇਹ ਕਹਿਣਗੇ।
ਸਰਦੂਲ ਸਿਕੰਦਰ ਜੀ ਦਾ ਬਹੁਤ ਵੱਡੇ ਉਸਤਾਦ ਲੋਕ ਨੇ, ਮੈਂ ਕੋਸ਼ਿਸ਼ ਕਰਦਾ ਗਾਉਣ ਦੀ। ਕਦੇ ਉਸ ਪੈਰ ਥੱਲੇ, ਕਦੇ ਉਸ ਪੈਰ ਥੱਲੇ, ਸਾਨੂੰ ਠੋਕਰਾਂ ਕਿਉਂ ਮਾਰੇ, ਪਹਿਲਾਂ ਬੜੇ ਦੁੱਖ ਝੱਲੇ। ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਐ, ਨੀ ਤੂੰ ਜਾਣ ਜਾਣ ਕੇ ਐਵੇਂ ਜਾਣ ਜਾਣ ਕੇ, ਮਰ ਮੁੱਕਿਆਂ ਤੋਂ ਜੀਣ ਦੇ ਸਵਾਲ ਪੁੱਛਦੀ ਐ, ਨੀ ਤੂੰ ਜਾਣ ਜਾਣ ਕੇ ਐਵੇਂ ਜਾਣ ਜਾਣ ਕੇ। ਗਲਤੀਆਂ ਲਈ ਮਾਫੀ ਕਰਿਓ, ਉਸਤਾਦ ਲੋਕਾਂ ਦੇ ਗਾਣੇ ਆ।
ਇਹਨਾਂ ਦਾ ਇੱਕ ਹੋਰ ਗਾਣਾ ਸਾਡਿਆਂ ਪਰਾਂ ਤੋਂ,
ਹਾਂ, ਸਾਡਿਆਂ ਪਰਾਂ ਤੋਂ ਸਿੱਖੇ ਉੱਡਣਾ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਸਾਡਿਆਂ ਪਰਾਂ ਤੋਂ ਸਿੱਖੇ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ। ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡਿਆਂ ਸ਼ਿਕਾਰੀਆਂ ਨੇ ਮੋਹ ਲਿਆ, ਵੱਡੀਆਂ ਸ਼ਿਕਾਰੀਆਂ ਨੇ ਮੋਹ ਲਿਆ ਤੈਨੂੰ ਮੋਤੀਆਂ ਦੇ ਚੋਗ ਚੁਗਾ ਕੇ। ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ ਨੀ, ਬਹਿ ਗਈ ਦੂਰ ਕਿਤੇ ਆਲਣਾ ਬਣਾ ਕੇ।
ਸਰਦੂਲ ਸਿਕੰਦਰ ਸਾਹਿਬ ਦਾ ਗਾਣਾ ਤੁਸੀਂ ਗਾਇਆ।
ਹਾਂਜੀ ਹਾਂਜੀ, ਕੋਸ਼ਿਸ਼ ਕੀਤੀ ਹੈ, ਮਾਫ ਕਰਿਓ।
ਜਿੱਦਾਂ ਕਹਿੰਦੇ ਹੁੰਦੇ ਨੇ ਵੀ ਪੁਰਾਣੇ ਗਾਇਕ ਸੀਗੇ ਉਹ ਬਹੁਤ ਵਧੀਆ ਸੀਗੇ,
ਹਾਂਜੀ ਹਾਂਜੀ ਹਾਂਜੀ। ਨਹੀਂ, ਗਾਇਕ ਸੁਣਨ ਵਾਲੇ ਵੀ ਵਧੀਆ ਆ।
ਹੁਣ ਵਾਲੇ ਵੀ ਨਹੀਂ। ਮੈਂ ਸਵਾਲ 'ਤੇ ਆਉਂਦਾ ਆਪਣੇ 'ਤੇ, ਜਿੱਦਾਂ ਉਹ ਕਹਿੰਦੇ ਪੁਰਾਣੇ ਸਵਾਲ 'ਤੇ ਸਿੱਧੂ ਬਾਈ ਦਾ ਦੌਰ ਆਇਆ ਸੀਗਾ, ਹੁਣ ਕਰਨ ਬਾਈ ਹੋਰਾਂ ਦਾ ਜਿੱਦਾਂ ਚੱਲ ਰਿਹਾ, ਅਤੇ ਉਸ ਦੇ ਰਿਲੇਟਡ ਤੁਸੀਂ ਕੀ ਕਹਿਣਾ ਚਾਹੋਗੇ?
ਅੱਛਾ ਅੱਛਾ ਜੀ।
ਜਿੱਦਾਂ ਵੀ ਸਟਰਗਲ ਜਿਹੜਾ ਪੀਰੀਅਡ ਹੁੰਦਾ ਇੱਕ ਨਵੇਂ ਆਰਟਿਸਟ ਦੇ ਵਾਸਤੇ, ਤੁਸੀਂ ਜੇ ਕੁਛ ਆਪਣੇ ਵੱਲੋਂ ਉਹਨਾਂ ਨੂੰ ਦੱਸਣਾ ਹੋਵੇ ਵੀ ਤੁਸੀਂ ਇਸ ਚੀਜ਼ਾਂ ਤੋਂ ਹਟ ਕੇ ਆ ਸਕਦੇ ਹੋ ਅੱਗੇ, ਵੀ ਫੇਸ ਕਰਨੀਆਂ ਪੈਂਦੀਆਂ ਨੇ, ਸਾਰਿਆਂ ਨੂੰ ਪ੍ਰੋਬਲਮਸ ਫੇਸ ਕਰਨੀਆਂ ਪੈਂਦੀਆਂ ਨੇ, ਅਤੇ ਮੈਨੂੰ ਲੱਗਦਾ ਤੁਸੀਂ ਵੀ ਫੇਸ ਕੀਤੀਆਂ ਹੀ ਹੋਣੀਆਂ ਨੇ ਪ੍ਰੋਬਲਮਸ ਆਪਣੇ ਲਾਈਫ।
ਹਾਂਜੀ ਹਾਂਜੀ, ਫੇਸ ਕਰ ਹੀ ਰਹੇ ਹਾਂ ਹਾਲੇ ਵੀ।
ਕਰ ਰਹੇ ਹਾਂ।
ਮਤਲਬ ਪੋਸੀਬਲ ਸਭ ਕੁਝ ਹੈ, ਇੰਪੋਸੀਬਲ ਕੁਝ ਵੀ ਨਹੀਂ ਹੈ। ਜੇ ਮੈਂ ਆਪਣੇ ਬੈਕਗਰਾਉਂਡ ਬਾਰੇ ਦੱਸਾਂ ਵੀ ਮੈਂ ਕਿੱਥੋਂ ਆਇਆ, ਤਾਂ ਸ਼ਾਇਦ ਫਿਰ ਤੁਹਾਡੇ 'ਚ ਹਿੰਮਤ ਆ ਜਾਊਗੀ ਬਹੁਤ ਕੁਛ ਕਰਨ ਲਈ, ਕਿ ਹਲੇ ਉਹ ਮੇਰਾ ਟਾਈਮ ਨਹੀਂ ਆਇਆ ਕਿ ਮੈਂ ਆਪਣਾ ਬੈਕ ਦੱਸਾਂ। ਜਦੋਂ ਉਸਦੇ ਲਾਇਕ ਹੋਇਆ ਉਦੋਂ ਜ਼ਰੂਰ ਦੱਸੂੰਗਾ ਕਿ ਜੇ ਮੈਂ ਕੁਛ ਕਰ ਸਕਦਾ ਥੋੜ੍ਹਾ ਬਹੁਤਾ ਜਿੰਨਾ ਜੋਗਾ ਹੈਗਾ ਮੈਂ, ਤਾਂ ਹਰ ਇੱਕ ਬੰਦਾ ਕਰ ਸਕਦਾ, ਮੈਨੂੰ ਇੱਦਾਂ ਲੱਗਦਾ। ਜੋ ਚੀਜ਼ਾਂ ਮੈਂ ਅੱਜ ਕਰ ਰਿਹਾ, ਮਤਲਬ ਔਕਾਤ ਸ਼ਬਦ ਯੂਜ਼ ਕਰਦੇ ਹਾਂ ਵੀ ਉਹ ਮੈਂ ਕਦੇ ਸੋਚ ਨਹੀਂ ਸਕਦਾ ਸੀ, ਮੇਰੀ ਔਕਾਤ ਨਹੀਂ ਸੀ ਇੰਨਾ ਕਰਨ ਦੀ ਜਿੰਨਾ ਵਾਹਿਗੁਰੂ ਨੇ ਕਰਵਾ ਤਾ। ਮੈਂ ਹੈਰਾਨ ਹੁੰਦਾ ਵੀ ਬਾਬਾ ਜੀ, ਮੈਂ ਤਾਂ ਕੁਝ ਸੋਚਿਆ ਨਹੀਂ ਸੀ ਇੱਦਾਂ ਦਾ ਵੀ, ਇੱਦਾਂ ਦਾ ਵੀ ਹੋ ਜਾਣਾ। ਸਟੂਡੀਓ ਬਣ ਗਿਆ ਹੈ ਨਾ, ਵੀਡੀਓ ਡਾਇਰੈਕਟਰ ਕੰਮ ਆ ਗਿਆ, ਮਿਊਜ਼ਿਕ ਦਾ ਕੰਮ ਆ ਗਿਆ, ਅਤੇ ਇੰਨੇ ਵਧੀਆ ਵਧੀਆ ਆਰਟਿਸਟ ਆਉਂਦੇ ਆ ਮੇਰੇ ਕੋਲ। ਮੈਂ ਸੋਚਦਾ ਯਾਰ ਸੁਪਨਾ ਤਾਂ ਨਹੀਂ ਯਾਰ, ਲੇਕਿਨ ਉਹ ਕਰਾਈ ਜਾਂਦਾ। ਸਭ ਤੋਂ ਮੈਨੂੰ ਲੱਗਦਾ ਪਟਿਆਲੇ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ ਮਿਊਜ਼ਿਕ ਡਾਇਰੈਕਟਰ ਮੈਂ ਹੀ ਹਾਂ, ਅਤੇ ਵਾਹਿਗੁਰੂ ਦੀ ਕਿਰਪਾ ਨਾਲ ਮੈਨੂੰ ਲੱਗਦਾ ਪਟਿਆਲੇ 'ਚ ਸਭ ਤੋਂ ਵੱਧ ਕੰਮ ਮੇਰੇ ਕੋਲ ਹੀ ਆਉਣਾ। ਬੜੇ ਵਧੀਆ ਵਧੀਆ ਆਰਟਿਸਟ ਆ ਰਹੇ ਆ, ਅਤੇ ਉਹ ਮੈਂ ਕੁਛ ਨਹੀਂ ਕਰ ਰਿਹਾ ਜੋ ਨਾ ਮੈਨੂੰ ਮੇਰੇ 'ਚ ਕੁਛ ਖਾਸ ਗੱਲ ਲੱਗਦੀ ਹੈ, ਬਸ ਵਾਹਿਗੁਰੂ ਕਰਾਈ ਜਾਂਦਾ ਅਤੇ ਮੈਂ ਸਰਪ੍ਰਾਈਜ਼ਡ ਹਾਂ ਇਸ ਚੀਜ਼ ਨੂੰ ਲੈ ਕੇ।
ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡੀਆਂ ਕਿਸ ਕਿਸ ਦੇ ਨਾਲ ਕਲਾਸ ਅਸੀਂ ਦੇਖ ਸਕਦੇ ਹਾਂ?
ਕੋਲੈਬੋਰੇਸ਼ਨ ਮੈਂ ਨਹੀਂ ਕਰੂੰਗਾ ਕਿਸੇ ਨਾਲ। ਮੈਂ in future music as a music producer ਉਹ ਕਾਫੀ ਆਰਟਿਸਟਾਂ ਨਾਲ ਆਉਣੀ ਹੈ, ਵਧੀਆ ਵਧੀਆ ਆਰਟਿਸਟਾਂ ਨਾਲ।
ਨਹੀਂ, as music production, as music producer. ਨਹੀਂ, ਥੋੜ੍ਹਾ ਬਹੁਤ ਰਿਵੀਲ ਤੇ ਕਰੋ ਥੋੜ੍ਹਾ ਬਹੁਤ।
ਆਰਟਿਸਟ ਸਾਰੇ ਵਧੀਆ ਹੁੰਦੇ ਆ। ਰਿਵੀਲ ਬਸ ਆਉਣਗੇ ਉਦੋਂ ਦੇਖਿਓ ਤੁਸੀਂ।
ਰਹੀ ਤੇ ਉਹ ਇੱਕ ਵੀਡੀਓ ਦੇਖੀ ਤੁਹਾਡੇ ਇੰਸਟਾ ਦੇ ਉੱਤੇ, ਸੁਦੇਸ਼ ਕੁਮਾਰੀ ਜੀ ਨੇ।
ਹਾਂ, ਉਹ ਬੜੇ ਬੜੇ ਅੱਛੇ ਆਰਟਿਸਟ ਨੇ। ਉਹਨਾਂ ਨੇ
ਛੇਤੀ ਲੈ ਕੇ ਆਵਾਂਗੇ ਉਹਨਾਂ ਨੂੰ ਵੀ ਆਪਣੇ ਐਪੀਸੋਡ ਦੇ ਵਿੱਚ, ਦੇਖਦੇ ਰਹੋ।
ਜਦੋਂ ਉਹਨਾਂ ਜਿੱਦਣ Chunni 2 ਰਿਲੀਜ਼ ਹੋਇਆ, ਉੱਦਣ ਹੀ ਆਏ ਸੀਗੇ ਸਟੂਡੀਓ ਉਹ। ਉਹਨਾਂ ਦੇ ਹਸਬੈਂਡ ਸੀਗੇ ਨਾਲ, ਉਹ ਬੜੇ ਇਮੋਸ਼ਨਲ ਹੋਏ ਗਾਣਾ ਸੁਣ ਕੇ। ਮੇਰੇ ਲਈ ਮੈਂ ਕਿਹਾ ਜੀ ਹੁਣੇ ਗਾਣਾ ਰਿਲੀਜ਼ ਹੋਇਆ, ਸੁਣਿਓ। Chunni 1 ਉਹਨਾਂ ਨੇ ਸੁਣਿਆ ਹੋਇਆ ਸੀਗਾ ਅਤੇ Chunni 2 ਜਦੋਂ ਉਹਨਾਂ ਨੂੰ ਸੁਣਾਇਆ, ਉਹ ਕਹਿੰਦੇ ਬਹੁਤ ਸੋਹਣਾ ਗਾਣਾ। ਉਹਨਾਂ ਦੇ ਹਸਬੈਂਡ ਤਾਂ ਇਮੋਸ਼ਨਲ ਵੀ ਹੋ ਗਏ ਸੀ। ਫਿਰ ਕਹਿੰਦੇ ਬਹੁਤ ਸੋਹਣਾ ਗਾਣਾ, ਕਹਿੰਦੇ ਵੀ ਇੱਕ ਨਵੇਂ ਨਵੇਂ ਮੁੰਡੇ ਤੋਂ ਇੱਦਾਂ ਦੀ ਚੀਜ਼ ਅਸੀਂ ਐਕਸਪੈਕਟ ਨਹੀਂ ਕਰਦੇ। ਅਤੇ ਉਹਨਾਂ ਨੇ ਫਿਰ ਅਵਲਹੂਰ ਜੀ ਨਾਲ ਗੱਲ ਵੀ ਕੀਤੀ, ਕਹਿੰਦੇ ਲਿਰਿਸਿਸਟ ਨਾਲ ਗੱਲ ਕਰਾਓ। ਮਤਲਬ ਉਹਨਾਂ ਨੇ ਬੜਾ ਪਿਆਰ ਦਿੱਤਾ ਗਾਣੇ ਨੂੰ, ਮੈਨੂੰ ਵੀ ਬੜਾ ਹੌਸਲਾ ਦਿੱਤਾ। ਸੁਦੇਸ਼ ਕੁਮਾਰੀ ਦੇ ਬਹੁਤ ਸੋਹਣੇ ਗਾਣੇ ਆ ਰਹੇ ਆਪਣੇ ਕੋਲੋਂ ਅਤੇ ਹੋਰ ਵੀ ਬਹੁਤ ਸੋਹਣੇ ਆਰਟਿਸਟ ਹੈ।
ਅਸੀਂ ਰਿਕੁਐਸਟ ਕਰਦੇ ਹਾਂ ਤੁਹਾਨੂੰ ਸੁਦੇਸ਼ ਕੁਮਾਰੀ ਜੀ, ਜੇ ਤੁਸੀਂ ਸਾਡੇ ਸ਼ੋਅ ਦੇ ਵਿੱਚ ਆਓਗੇ ਤੇ ਅਸੀਂ ਭਾਗਾਂ ਵਾਲੇ ਹੋਵਾਂਗੇ ਤੁਹਾਨੂੰ ਮਿਲ ਕੇ। ਜੇ ਹੋ ਸਕੇ ਤਾਂ ਜ਼ਰੂਰ ਤੋਂ ਜ਼ਰੂਰ ਆਓ ਸਾਡੇ ਸ਼ੋਅ ਦੇ ਵਿੱਚ। ਉਹਨਾਂ ਦੇ ਨੇਚਰ ਬਾਰੇ ਥੋੜ੍ਹਾ ਜਿਹਾ ਦੱਸੋ ਸਾਨੂੰ।
ਬਹੁਤ ਬਹੁਤ ਵਧੀਆ ਨੇਚਰ ਆ ਉਹਨਾਂ ਦਾ, ਬਹੁਤ ਬਹੁਤ ਅੱਛਾ। ਉਹਨਾਂ ਦੇ ਹਸਬੈਂਡ ਦਾ, ਉਹਨਾਂ ਦਾ ਬਹੁਤ ਅੱਛੇ ਨੇਚਰ ਦੇ ਮਾਲਕ ਨੇ ਉਹ। ਅਤੇ ਮੈਨੂੰ ਲੱਗਦਾ ਕਿ ਜਿੱਦਾਂ ਦੀ ਉਹਨਾਂ ਦੀ ਆਵਾਜ਼ ਆ, ਉਹਨਾਂ ਨੇ ਕੋਈ ਐਸਾ ਪੰਜਾਬੀ ਹੈ ਨਹੀਂ ਜਿਨ੍ਹਾਂ ਨੇ ਉਹਨਾਂ ਦੀ ਆਵਾਜ਼ ਨਾ ਸੁਣੀ ਹੋਵੇ। ਉਹਨਾਂ ਨੇ ਹਰ ਬੰਦੇ ਦੇ ਦਿਲਾਂ ਦੇ ਉੱਤੇ ਰਾਜ ਕੀਤਾ ਆ ਅਤੇ ਬਹੁਤ ਮਜ਼ਾ ਆਇਆ ਉਹਨਾਂ ਨਾਲ ਕੰਮ ਕਰਕੇ।
ਅੱਛਾ, ਜਾਂਦੇ ਜਾਂਦੇ ਆਕਾਸ਼ ਵੀਰੇ, ਤੁਹਾਡੇ Chunni ਗਾਣੇ ਦੇ ਪਿੱਛੇ ਇੱਕ ਸ਼ਾਇਰੀ ਸੀਗੀ, ਉਹ ਸੁਣਾ ਦਿਓ ਸਾਨੂੰ, ਇੱਕ ਗਾਣਾ ਸੁਣਾਓ, ਫਿਰ ਆਪਾਂ ਉਸ ਤੋਂ ਬਾਅਦ ਵਿਦਾ ਲੈਂਦੇ ਹਾਂ।
ਹਾਂਜੀ ਹਾਂਜੀ। Chunni ਗਾਣਾ ਲਿਖਿਆ ਅਵਲਹੂਰ ਜੀ ਨੇ ਸੀ ਅਤੇ ਮੈਂ ਫਿਰ ਐਂਡ 'ਚ ਸ਼ਾਇਰੀ ਇਹ ਮੈਂ ਲਿਖੀ ਸੀ, ਕੋਸ਼ਿਸ਼ ਕੀਤੀ ਸੀ ਲਿਖਣ ਦੀ, ਕਿ ਜੇ ਤੂੰ ਬਾਤ ਮੁਹੱਬਤ ਦੀ ਪਾਵੇਂ, ਜੇ ਤੂੰ ਬਾਤ ਮੁਹੱਬਤ ਦੀ ਪਾਵੇਂ, ਮੈਨੂੰ ਜ਼ਹਿਰੇ ਇਸ਼ਕ ਕਬੂਲ ਹੈ, ਤੇਰੇ ਸਿਰ ਦੀ Chunni ਅੱਗੇ ਮੇਰਾ ਲਿਖਿਆ ਗਾਇਆ ਸਭ ਫਜ਼ੂਲ ਹੈ, ਮੇਰਾ ਲਿਖਿਆ ਗਾਇਆ ਸਭ ਫਜ਼ੂਲ ਹੈ। ਅਤੇ ਆਖਰ ਦੇ ਵਿੱਚ ਮੇਰਾ ਮੈਸੇਜ ਹੈ ਸਾਰੀ ਆਡੀਅੰਸ ਨੂੰ, ਸਾਰੇ ਸਰੋਤਿਆਂ ਨੂੰ, ਪੰਜਾਬੀਆਂ ਨੂੰ, ਸਾਰਿਆਂ ਨੂੰ ਕਿ ਜੇ ਕੋਈ ਵੀ ਆਰਟਿਸਟ ਭਾਵੇਂ ਨਵਾਂ ਭਾਵੇਂ ਪੁਰਾਣਾ, ਉਹਦੀ ਜਿਹੜੀ ਕੋਸ਼ਿਸ਼ ਹੁੰਦੀ ਹੈ, ਉਹਦੀ ਕੋਸ਼ਿਸ਼ ਨੂੰ ਹੌਸਲਾ ਦਿਆ ਕਰੋ, ਖਾਸ ਕਰ ਜੇ ਕੋਈ ਅੱਛੀ ਚੀਜ਼ ਹੋਵੇ, ਹੈ ਨਾ। ਅਤੇ ਮੇਰੀ ਆਰਟਿਸਟਾਂ ਨੂੰ ਵੀ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਜੇ ਕੋਈ ਨਵਾਂ ਆਰਟਿਸਟ ਉੱਠਦਾ ਆ, ਕੋਈ ਅੱਛੀ ਚੀਜ਼ ਲੈ ਕੇ ਆਉਂਦਾ ਤਾਂ ਉਹਨੂੰ ਸਪੋਰਟ ਕਰਿਆ ਕਰੋ, ਹੈ ਨਾ। ਅਤੇ ਬਾਕੀ ਮੈਂ ਤੁਹਾਡੇ ਤੋਂ ਇਜਾਜ਼ਤ ਲੈਂਦਾ, ਉਸ ਤੋਂ ਪਹਿਲਾਂ ਇੱਕ ਮਸਤਾਨੀ ਗਾਣਾ ਆਇਆ ਸੀਗਾ, ਉਹਦੀਆਂ ਕੁਛ ਕੁ ਦੋ ਲਾਈਨਾਂ ਅਤੇ ਤੁਹਾਡੀ ਡਿਮਾਂਡ ਨੂੰ ਲੈ ਕੇ ਉਹ ਸੁਣਾ ਦਿੰਦਾ।
ਦੁਨੀਆ ਤੋਂ ਅੱਡ ਜਿਹੀ ਅੱਲੜ ਸੋਹਣੀ ਤੇ ਸੁਨੱਖੀ ਰੂਹ ਐ, ਉਹਦੇ ਵਿੱਚ ਕੀ ਨੀ ਚੰਗਾ ਪੁੱਛ ਲੈ ਤੂੰ ਦੀਪ ਵਰਨ ਨੂੰ। ਰੱਬ ਨੇ ਸ਼ਾਹਕਾਰ ਬਣਾਇਆ ਮੇਰੀ ਮਸਤਾਨੀ ਨੂੰ, ਰੱਬ ਨੇ ਸ਼ਾਹਕਾਰ ਬਣਾਇਆ ਮੇਰੀ ਮਸਤਾਨੀ ਨੂੰ। ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ।
Thank you, thank you. ਗੁਸਤਾਖੀ ਮਾਫ ਜੇ ਕੁਛ ਗਲਤੀ ਹੋਈ ਹੋਵੇ।
ਨਹੀਂ ਨਹੀਂ ਨਹੀਂ, ਗੁਸਤਾਖੀ ਮੇਰੇ ਵੱਲੋਂ ਮਾਫ ਜੇ ਮੇਰੇ ਤੋਂ ਕੋਈ ਗੁਸਤਾਖੀ ਹੋਈ ਹੋਵੇ। ਬਹੁਤ ਵਧੀਆ ਲੱਗਿਆ ਮੈਨੂੰ ਵੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਮੇਰਾ ਫਸਟ ਇੰਟਰਵਿਊ ਸੀਗਾ, ਬਹੁਤ ਅੱਛਾ ਲੱਗਿਆ ਮੈਨੂੰ ਗੱਲ ਕਰਕੇ ਤੁਹਾਡੇ ਨਾਲ।
ਅੱਛਾ, ਦੇਖ ਲਿਓ ਸਾਡਾ ਸ਼ੋਅ ਜ਼ਰੂਰ ਦੇਖ ਲਿਓ।
ਹਾਂ ਹਾਂ, ਜ਼ਰੂਰ, ਮੈਂ ਦੇਖਦਾ ਹੁੰਦਾ। ਬਾਕੀ ਮੇਰੀ ਰਿਕੁਐਸਟ ਹੈ ਸਾਰਿਆਂ ਨੂੰ ਕਿ ਮੈਂ ਫਸਟ ਟਾਈਮ ਇੰਟਰਵਿਊ ਦਿੱਤਾ, ਮੇਰੀਆਂ ਗੁਸਤਾਖੀਆਂ ਗਲਤੀਆਂ ਮਾਫ ਕਰਿਓ ਤੇ ਸਤਿ ਸ਼੍ਰੀ ਅਕਾਲ।
ਇਹ ਸੀਗੀ Akash Walia. ਗੱਲਾਂ ਬਾਤਾਂ ਕਰਕੇ ਮੈਨੂੰ ਬੜਾ ਵਧੀਆ ਲੱਗਿਆ। ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸਿਆ ਕਰੋ ਵੀ ਜਿਹੜੇ ਨਵੇਂ ਆਰਟਿਸਟ ਆ ਰਹੇ ਨੇ, ਤੁਹਾਡੇ ਵੱਲੋਂ ਕਿੰਨੀ ਕੁ ਸਪੋਰਟ ਰਹਿੰਦੀ ਹੈ ਉਹਨਾਂ ਨੂੰ। ਤੇ ਇੱਕ ਆਰਟਿਸਟ ਦੇ ਵਾਸਤੇ ਜਿਹੜੇ ਤੁਹਾਡੇ ਰਿਵਿਊਜ਼ ਨੇ, ਉਹ ਮੈਨੂੰ ਲੱਗਦਾ ਹੁੰਦਾ ਵੀ ਉਹਨਾਂ ਦੀ ਰੂਹ ਦੀ ਖੁਰਾਕ ਹੁੰਦੀ ਹੈ, ਕਿਉਂਕਿ ਜਦੋਂ ਕੋਈ ਵੀ ਕੋਈ ਇੱਕ ਪਰਸਨ ਗਾਣਾ ਗਾ ਰਿਹਾ ਤੇ ਜਦੋਂ ਉਹਨੂੰ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸੋਗੇ ਤੇ ਉਹ ਚਾਹੁੰਦਾ ਹੈ, ਤੁਹਾਡੇ ਰਿਵਿਊਜ਼ ਚਾਹੁੰਦਾ ਹੈ, ਚਾਹੇ ਉਹ ਚੰਗੇ ਨੇ ਚਾਹੇ ਉਹ ਮਾੜੇ ਨੇ। ਇੱਕ ਆਰਟਿਸਟ ਕਦੇ ਵੀ ਨਹੀਂ ਤੁਹਾਨੂੰ ਕਹੇਗਾ ਵੀ ਉਹਨੇ ਮੈਨੂੰ ਮਾੜਾ ਬੋਲਿਆ, ਉਹਨੇ ਮੈਨੂੰ ਚੰਗਾ ਬੋਲਿਆ। ਉਹਦੇ ਵਾਸਤੇ ਤੁਹਾਡੇ ਰਿਵਿਊਜ਼ ਨੇ, ਤਾਂ ਜੋ ਆਪਣੀ ਚੀਜ਼ ਨੂੰ ਅੱਗੇ ਜਦੋਂ ਲੈ ਕੇ ਆਏਗਾ ਬੈਟਰ ਕਰ ਸਕੇ। ਦੇਖਦੇ ਰਹੋ Punjabi Daak special podcast with Ajay Billa ਤੇ ਬੈਲਾ ਬਿਸਤਰੋਇਨ ਦੇ ਵੱਲੋਂ ਅੱਜ ਦਾ ਜਿਹੜਾ ਸਾਡਾ ਸ਼ੋਅ ਹੀ ਸਪਾਂਸਰ ਸੀਗਾ। ਪੈਸੇ ਹੁਣ ਦੇਖਦੇ ਹਾਂ ਕਿੰਨੇ ਕੁ ਲੈਂਦੇ ਨੇ ਸਾਡੇ ਕੋਲੋਂ। Thank you, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।